ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਦੋਸਤੋ ਕਰ ਸਕਦੇ ਹੋ ਤੁਸੀਂ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਚਾਲ ਪਾਲਕ ਕੱਟੀਆਂ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਕਨਫਰਮ ਕਰਵਾ ਦੇ ਆਪਣਾ।
ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਪੱਪੂ ਸਿੰਘ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਵੀਰੇ?
ਮੋਬਾਈਲ ਨੰਬਰ 9878850773।
9878850773।
50773।
ਤੇ ਪੱਪੂ ਚਾਰ ਕੱਟੀਆਂ ਨੇ ਹਨਾ ਅੱਜ?
ਹਾਂਜੀ, ਚਾਰ ਕੱਟੀਆਂ ਆਪਾਂ ਡਾਇਮੰਡ ਪੀਸ ਹੀ ਲਿਆਂਦੇ ਅੱਜ।
ਦੋਸਤੋ ਚਾਰ ਕੱਟੀਆਂ ਬਿਲਕੁਲ ਐਨ ਬਰੀਕ ਸਕਿਨ 'ਚ, ਚਾਰਾਂ ਦੇ ਅੱਡੋ ਅੱਡੀ ਰੰਗ ਨੇ, ਅੱਡੋ ਅੱਡੀ ਜਾਤਾਂ ਨੇਗੀਆਂ। ਤੇ ਬੱਪੂ ਅੱਜ ਮਤਲਬ ਵੀ ਕਿਹੜੀ ਕਿਹੜੀ ਕੁਆਲਿਟੀ ਆਪਣੇ ਕੋਲੇ?
ਆਪਣੇ ਕੋਲ ਨੀਲੀ ਰਾਵੀ ਮਿਲ ਜੂਗੀ, ਮੀਣੀ ਮਿਲ ਜੂ, ਦੋ ਮੋਹਰਾ ਚ ਨੇ।
ਦੋਸਤੋ ਨੀਲੀ ਰਾਵੀ ਟੱਚ 'ਚ ਵੀ ਕੱਟੀ ਹੈਗੀ ਹੈ, ਮੀਣੀ ਵੀ ਹੈਗੀ ਹੈ ਤੇ ਦੋ ਮੋਹਰਾ 'ਚ ਹੈਗੀਆਂ।
ਦੋ ਮੋਹਰਾ ਚ ਨੇ।
ਆਇਆ ਬੱਪੂ, ਪਹਿਲੇ ਨੰਬਰ ਤੇ ਜਿਹੜੀ ਨੀਲੀ ਰਾਵੀ ਖੜੀ ਹੈ ਇਹਦੀ ਕੀ ਡਿਟੇਲ ਡਿਟੂਲ ਹੈ, ਕਿੰਨੀ ਕੁ ਉਮਰ ਹੈ ਤੇ ਲੈਣ ਦੇਣ ਵਾਲਾ ਇਹਦਾ ਰੇਟ ਕਿੰਨਾ ਹੈਗਾ?
ਇਹ ਸਾਰੇ 7-8 ਮਹੀਨਿਆਂ ਦੀ ਕੱਟੀ ਆ ਬਾਈ।
7-8 ਮਹੀਨਿਆਂ ਦੀ ਕੱਟੀ ਹੈ ਤੇ ਨੀਲੀ ਰਾਵੀ ਵਾਲੇ ਸਾਰੀ ਕਰੈਕਟਰ ਕਵਰ ਕਰਦੀ ਆ।
ਹਾਂ, ਇਹ ਲੀਲੀ ਰਾਵੀ। ਹਾਂ ਹਾਂ ਹਾਂ, ਸਾਰੇ ਕਰੈਕਟਰ ਸਾਰੇ ਤੇ ਚਾਰੇ ਪੈਰਾਂ ਤੇ ਆ, ਮੱਥੇ 'ਚ ਆ,
ਆਪਾਂ ਬਿੰਦੇ ਬਿੰਦੇ ਜੇ ਬੋਲ ਕੇ ਨਹੀਂ ਦੱਸਦੇ ਦੋਸਤੋ, ਤੁਹਾਨੂੰ ਆਪ ਨੂੰ ਵੀ ਪਤਾ ਲੱਗ ਜਾਂਦਾ ਕਿਉਂਕਿ ਮੱਥੇ ਤੇ ਬੱਲ, ਪੂਛ ਚਿੱਟੀ, ਪੈਰ ਚਾਰੇ ਚਿੱਟੇ ਤੇ ਅੱਖਾਂ 'ਚ ਤੇ ਥੱਲੇ ਮੰਨ ਲਓ ਵੀ ਧੁੰਨ ਤੇ ਵੀ ਹੈਗਾ ਗਾ।
ਮੂੰਹ ਤੇ ਆ, ਜਮਾ ਦੇ ਮੂੰਹ। ਹਾਂ, ਇਹ ਲੈਣ ਦੇਣ ਵਾਲਾ ਲੋਕ ਤਾਂ ਇਹੋ ਜਿਹੇ ਕੱਟੀਆਂ ਦੇ 20-20 25-25 ਹਜ਼ਾਰ ਰੁਪਏ ਮੰਗੀ ਜਾਂਦੇ ਆ, ਆਪਾਂ 18,000 ਰੁਪਏ ਦੇ ਦਾਂਗੇ।
ਤੇ ਇਹਦਾ ਲੈਣ ਦੇਣ ਵਾਲਾ ਰੇਟ ਪੱਪੂ ਕੀ ਹੈ? ਆਪਾਂ ਜੱਸ ਨੂੰ ਲੈਣ ਦੇਣਾ ਦੋਸਤੋ 18,000 ਵੀ ਕਹਿੰਦਾ ਆਪਾਂ ਇਹਦਾ ਲੈਣਾ ਹੈਗਾ, ਕੋਈ ਆਪਾਂ ਜ਼ਿਆਦਾ ਨਹੀਂ ਮੁੱਲ ਕਰਨਾ।
ਉਹ ਮਾਣ ਤਾਣ ਕਰ ਦਾਂਗੇ, ਉਹਦੇ ਚ ਵੀ ਮਾਣ ਤਾਣ ਕਰ ਦਾਂਗੇ ਆਪਾਂ।
18,000 ਚੋਂ ਮਾਣ ਤਾਣ ਤੁਹਾਡਾ ਹੋਊਗਾ। ਸੂ ਤੇ ਵੀ ਦੋਸਤੋ ਆਹ ਦੇਖ ਸਕਦੇ ਹੋਗੇ ਦਾਗ ਪ੍ਰੋਪਰ ਸਾਰੇ ਕਵਰ ਕਰਦੇ ਆ ਕਰੈਕਟਰ ਜਿਹੜੇ ਨੀਲੀ ਰਾਵੀ ਵਾਲੇ ਨੇ।
ਹਾਏ ਸਾਰੇ ਥਣ ਥੁਣ ਦੇਖ, ਝੋਲੀ ਦੇਖ ਲੈ।
ਛੋਟੀ ਉਮਰ 'ਚ ਦੋਸਤੋ ਚੰਗਾ ਡਾਇਮੰਡ ਪੀਸ ਬੱਚਾ ਹੈਗਾ, ਲੈਣ ਦੇਣ ਵਾਲਾ 18,000 ਘਰੇ ਬੰਦਾ ਮਾਣ ਤਾਣ ਹੋ। ਜਿਹੜੀ ਬਾਪੂ ਦੂਜੇ ਨੰਬਰ ਤੇ ਮੀਣੀ ਕੱਟੀ ਹੈ ਵੀਰੇ, ਸਿੰਗ ਹਲਦੇ ਨੇ, ਸਿੰਗ ਹਿਲਾ ਕੇ ਦਿਖਾ ਦੇ ਦੋਸਤੋ, ਸਿੰਗ ਹਲਦੇ ਨੇ, ਮੀਣੀ ਕੱਟੀ ਹੈ।
ਇਹ ਮੀਣੀ ਆ ਗਈ ਬਈ। ਹਾਂ ਹਾਂ, ਸਿੰਗ ਹਲਦੇ ਨੇ।
ਇਹਦੀ ਕਿੰਨੀ ਕੁ ਉਮਰ ਹੈ ਵੀਰੇ?
ਇਹਦੀ ਹੈਗੀ ਆ ਸਾਲ ਦੀ ਬਈ, ਇੱਕ ਸਾਲ ਦੀ।
ਇਹਦੀ ਸਾਲ ਦੀ ਉਮਰ ਹੈ। ਤੇ ਇਹਦਾ ਲੈਣ ਦੇਣ ਵਾਲਾ ਰੇਟ
ਇਹਦਾ ਲੈਣ ਦੇਣਾ 20,000 ਰੁਪਇਆ।
ਦੋਸਤੋ, ਇਹਦਾ ਲੈਣ ਦੇ 20,000 ਚ ਇਹਦਾ ਮਾਨਤਾਨ ਹੋਊਗਾ।
20,000 ਚੋਂ ਮਾਨਤਾਨ ਕਰ ਦਾਂਗੇ ਆਪਾਂ। ਹਾਂ,
ਸਿੰਗ ਹਲਦੇ, 1 ਸਾਲ ਦੀ ਕੱਟੀ ਦੀ ਉਮਰ ਹੈ ਤੇ ਬਰੀਕ ਸਕਿਨ, ਸਾਰੀ ਕਰੈਕਟਰ ਚੰਗੇ ਨੇ ਦੋਸਤੋ, ਕਿਸੇ ਪਾਸੇ ਵੀ ਹੱਥ ਧਰਾਣੀ। ਆਪਾਂ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਦੱਸ ਦਿੰਦੇ ਹਾਂ, ਤੋਰ ਕੇ ਆਪਾਂ ਤੁਹਾਨੂੰ ਤਾਂ ਨਹੀਂ ਦਿਖਾਈਆਂ ਕਿਉਂਕਿ ਵੀਡੀਓ ਲੰਮੀ ਹੋ ਜਾਂਦੀ ਹੈ।
ਝੋਲੀ ਝਾਲੀ ਦੇਖਣਾ,
ਤੋਰੇ ਦੀ ਵੀਰਾਂ ਦੀ ਗਾਰੰਟੀ ਹੋਊਗੀ, ਕੋਈ ਛਾਂ ਪੁੱਤਰੀ ਨਹੀਂ ਹੋਣੀ ਕਿਸੇ ਵੀ ਕੱਟੀ ਦੀ ਤੇ ਸਾਰੀਆਂ ਕੱਟੀਆਂ ਦਾ ਤੋਰਾ ਸਹੀ ਹੋਊਗਾ।
ਦੇਖ ਕੱਟੀ ਦੇ ਝੋਲੀ ਦੇਖ।
ਬੇਝਿਜਕ ਹੋ ਕੇ ਆਨਲਾਈਨ ਜੇ ਕਿਸੇ ਮੇਰੇ ਵੀਰ ਨੇ ਮੰਗਾਉਣੀਆਂ ਨੇਗੀਆਂ। ਤੇ ਬਾਪੂ ਜੇ ਜੋੜਾ ਕੋਈ ਬੰਦਾ ਲੈਂਦਾ ਗਾ ਦੋਨੇ ਆ ਨੀਲੀ ਰਾਵੀ ਤੇ ਮੀਣੀ, ਕਿ
ਜੋੜਾ ਆਪਾਂ ਦੇ ਦਾਂਗੇ ਬਾਈ 38,000 ਰੁਪਇਆ ਦੇ ਦਾਂਗੇ ਯਾਰ।
38,000 ਦਾ ਦੇ ਦੇ ਦੋਸਤ, 38 ਚੋਂ ਮਾਨਤਾਨ ਹੋ ਜੂ, ਪਹੁੰਚ ਕਰ ਦਿਆਂਗੇ 10-20 ਕਿਲੋਮੀਟਰ।
ਹਾਂ ਹਾਂ, ਮਾਨਤਾਨ ਕਰ ਦਾਂਗੇ। ਹਾਂ ਹਾਂ, ਪਹੁੰਚ ਕਰ ਦਾਂਗੇ।
ਦੋਸਤੋ 38,000 ਚ ਨੀਲੀ ਰਾਵੀ ਤੇ ਮੀਣੀ ਕੱਟੀ ਦੀ ਪਹੁੰਚ ਕਰਾ ਲਓ ਜੇ ਤੁਸੀਂ ਆਪਣੇ ਘਰੇ ਕਰਵਾਉਣੀ ਹੈਗੀ। ਤੇ ਜਿਹੜੀ ਤੀਜੇ ਨੰਬਰ ਤੇ ਬਾਪੂ ਦੇਖੀ ਜਾਂਦੇ ਕੱਟੀ ਵੀਰੇ,
ਤੀਜੇ ਨੰਬਰ ਤੇ ਮੋਹਰਾ ਚ ਆ ਗਈ ਬਈ।
ਇਹਦੀ ਕਿੰਨੀ ਕੁ ਉਮਰ ਹੈ?
ਇਹ ਵੀ ਸਾਲ ਦੀ ਆ ਪੂਰੇ ਦੀ।
ਇਹ ਵੀ ਸਾਲ ਦੀ ਹੈ।
ਹਾਂ, ਕੱਟੀ ਇਹ ਵੀ ਚੰਗੀ ਹੈ, ਜਾਂ ਤਾਂ ਉਹਦੇ ਵਾਲੀਆਂ ਨੇ ਕੱਟੀਆਂ ਝੋਲੀਆਂ ਝਾਲੀਆਂ ਦੇ ਹਾਂ ਕੱਟੀਆਂ ਨੇ।
ਤੇ ਥਾਣਾ ਮੰਨ ਲਾ ਵੀ ਥਣ ਚਾਰਾਂ ਦੀ ਚਾਰ ਚਾਰ ਨੇ।
ਹਾਂ, ਚਾਰਾਂ ਦੇ ਚਾਰ ਚਾਰ ਥਣ ਮਿਲਣਗੇ ਆਪਾਂ ਨੂੰ।
ਦੋਸਤੋ, ਚਾਰਾਂ ਦੀ ਚਾਰ ਚਾਰ ਥਣ ਨੇ, ਕਿਸੇ ਵੀ ਕੱਟੀ ਦੇ ਕੋਈ ਫੋਟ ਛਾਂਗ ਨਹੀਂ। ਤੇ ਲੈਣ ਦੇਣ ਵਾਲਾ ਰੇਟ ਬੱਬੂ ਇਹਦਾ ਕੀ ਹੋਊਗਾ?
ਇਹਦਾ 20,000 ਰੁਪਿਆ ਬਾਈ।
ਇਹਦਾ ਵੀ 20,000।
ਹਾਂ,
ਦੋਸਤੋ, ਲੈਣ ਦੇਣ ਵਾਲਾ ਰੇਟ ਇਹਦਾ ਵੀ 20,000 ਰੁਪਈਆ ਹੈਗਾ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ।
ਬਰੀਕ ਦੇ ਕੱਟੀਆਂ।
20,000 ਚੋਂ ਬਰੀਕ ਸਕਿਨ ਚੰਗਾ, ਲੈਗ ਸਕੋਰ ਵੀ ਚੰਗਾ ਹੈਗਾ, ਬਾਕੀ ਪਿੱਠ ਪੁੜੇ ਦੀ ਬਣਤਰ ਵੀ ਕੱਟੀਆਂ ਦੀ ਚੰਗੀ ਹੈ, ਛੋਟੀ ਉਮਰ 'ਚ ਗੋਲ ਸਿੰਗ ਆ ਦੋਸਤੋ। ਤੇ ਜਿਹੜੀ ਚੌਥੇ ਨੰਬਰ ਤੇ ਕੱਟੀ ਦੇਖੀ ਨੇ ਵੀਰੇ, ਇਹ ਵੀ ਸਾਲ ਦੀ ਹੈਗੀ।
ਇਹ ਵੀ ਸਾਲ ਦੀ ਹੈ ਬਾਈ ਪੂਰੇ। ਹਾਂ
ਤੇ ਇਹਦੀ ਉਮਰ ਮੰਨ ਲਾ ਵੀ ਥਣ ਇਹਦੇ ਵੀ ਚਾਰ ਹੀ ਨੇ ਨਾ।
ਹਾਂ, ਇਹਦੇ ਵੀ ਚਾਰ ਹੀ ਨੇ।
ਥਣ ਦੋਸਤੋ ਇਹਦੇ ਵੀ ਚਾਰ ਨੇ, 1 ਸਾਲ ਦੀ ਉਮਰ ਇਹਦੀ ਹੈ ਕੱਟੀ ਦੀ। ਦੋਸਤੋ, ਗਰੋਥ ਇਹਦੀ ਚੰਗੀ ਆ ਸਾਰੀਆਂ ਕੱਟੀਆਂ ਨਾਲੋਂ। ਬਾਕੀ ਪਿੱਠ ਪੁੜੇ ਦੀ ਬਣਤਰ ਵੀ ਬਹੁਤ ਚੰਗੀ ਹੈ। ਬਾਕੀ ਨਿੱਕਾ ਪਿਆਰਾ ਫੇਸ ਹੈਗਾ, ਸਾਰੇ ਕਵਰ ਮੋਹਰ ਵਾਲੇ ਕਰੈਕਟਰ ਕਵਰ ਕਰਦੀ ਹੈ ਕੱਟੀ। ਲੈਣ ਦੇਣ ਵਾਲਾ ਰੇਟ ਬੱਬੂ ਇਹਦਾ?
ਇਹਦਾ 20,000 ਰੁਪਿਆ।
ਦੋਸਤੋ, 20,000 ਚ ਤਿੰਨਾਂ ਚੋਂ ਜਿਹੜੀ ਮਰਜ਼ੀ ਲੈ ਲਓ। ਜੇ ਨੀਲੀ ਰਾਵੀ ਲੈਣੀ ਹੈ ਤਾਂ 18,000 ਦੀ, ਮੀਣੀ ਲੈਣੀ ਹੈ ਤਾਂ 20,000 ਦੀ। ਜੇ ਬੱਬੂ ਕੋਈ ਬੰਦਾ ਵੀਰ ਚਾਰ ਹੀ ਕੱਟੀਆਂ ਇਕੱਠੀਆਂ ਲੈਂਦਾ ਤਾਂ 75 ਦੀਆਂ ਹੋ ਜਾਣਗੀਆਂ।
73,000 ਦੀਆਂ ਦੇ ਦਾਂਗੇ ਯਾਰ ਆਪਾਂ।
ਦੋਸਤੋ, ਜੇ ਕੋਈ ਵੀਰ ਚਾਰੇ ਹੀ ਕੱਟੀਆਂ ਇਕੱਠੀਆਂ ਲੈਂਦਾ ਗਾ ਤਾਂ 73,000 ਦੀਆਂ ਦੇ ਦਿਆਂਗੇ।
ਹਾਂ,
ਚਾਰੇ ਕੱਟੀਆਂ ਦੇ ਬਿਲਕੁਲ ਲੈਣ ਜਾਇਜ਼ ਮਾਰਜਨ ਦੇ ਰੇਟ ਨੇ
ਇਹੋ ਜਿਹੇ ਬਾਈ ਰੇਟ ਦਿੰਦਾ ਨਹੀਂ ਹੈ ਕੋਈ ਕੱਟੀਆਂ, ਚਾਹੇ ਜਾ ਕੇ ਪਿੰਡਾਂ 'ਚ ਦੇਖ ਲੈ ਕੋਈ।
ਬਿਲਕੁਲ ਲੈਣ। ਜੇ ਆਪਾਂ ਮੰਨ ਲਓ ਵੀ ਚਾਰਾਂ ਕੱਟੀਆਂ ਦੇ ਰੇਟ ਢਾਲੀਏ ਤਾਂ 17-17,000 ਰੁਪਈਆ ਹੀ ਢਲਦਾ ਗਾ, ਕੋਈ ਜ਼ਿਆਦਾ ਰੇਟ ਨਹੀਂ ਬਣਦਾ।
ਹਾਂ ਹਾਂ ਹਾਂ, ਕੱਟੀਆਂ ਬਾਕੀ ਚੰਗੀਆਂ ਨੇ।
ਪਿੰਡ ਹੈਗਾ ਵੀਰਾਂ ਦਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।